ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਅੱਜ ਲਾਈਟ ਆਈ ਆ ਕਈ ਦਿਨਾਂ ਬਾਅਦ, ਕੱਲ੍ਹ ਵੀ ਆ ਲਈ ਥੋੜ੍ਹੀ ਜਿਹੀ। ਪਾਣੀ ਛੱਡਿਆ ਵਾ ਗੰਨੇ ਨੂੰ, ਮੈਂ ਲਾ ਦਈਏ ਇਹਨੂੰ, ਫਿਰ ਦੇਖੀਏ ਇਹਨੂੰ ਮਿੱਟੀ ਚੜ੍ਹਾਈਏ। ਭਿੰਡੀਆਂ ਭੁੰਡੀਆਂ, ਪਿਆਜ ਪੂਜ ਤਾਂ ਹੁਣ ਵਿੱਚ ਕਰ ਦੇਣਾ ਇਕੱਠਾ ਜਿਹਾ। ਇਹਨੂੰ ਮਿੱਟੀ ਚੜ੍ਹਾਉਣ ਦਾ ਟਾਈਮ ਆਉਂਦਾ ਜਾਂਦਾ, ਵੱਧਦਾ ਜਾਂਦਾ ਫਿਰ ਇਹ। ਉਧਰ ਕਣਕ ਵੀ ਵੱਢ ਹੋ ਰਹੀ ਅੱਜ, ਨਿਬੜ ਜੂ ਹੁਣ। ਬਾਕੀ ਇੱਧਰ ਮੱਕੀ ਚੱਲਦੀ ਆ ਵਢਾਈ, ਜਿਹੜੀ ਰਹਿ ਗਈ ਜੇ ਰਾਤ ਗੱਡੀ। ਇੱਧਰਲੀ ਨੂੰ ਵੱਢਣ ਲੱਗੇ ਵੇ। ਚਲੋ ਲਾ ਦਈਏ ਪਾਣੀ, ਦੇਖਦੇ ਆ। ਨਾ ਇੱਧਰ ਤਕੜੀ ਆ ਇਹ।
ਹਾਂ।
ਆਹ ਖੱਤੀ ਜੀ।
ਹਾਂ, ਹਾਂ, ਹਾਂ।
ਉਹ ਪਰਾਂ ਥੋੜ੍ਹੀ ਜਿਹੀ ਹਲਕੀ ਸੀ। ਇੱਧਰ ਬੀਜ ਵੀ ਜ਼ਿਆਦਾ ਪਿਆ ਬਾਪੂ।
ਇੱਧਰ ਬੀਜ ਵੀ ਤਾਂ।
ਅੱਗੇ ਨੂੰ ਦੇਖ ਲੈ, ਬੀਜ ਥੋੜ੍ਹਾ ਵੱਧ ਪਾਓ। ਬੀਜ ਦਾ ਹੀ ਤਾਂ ਚੱਕਰ ਆ।
ਆਹ ਬੀਜ ਦਾ ਕੋਈ ਗੱਲ ਅੜੀ ਪਈ ਹੈ।
ਆਹ ਅੜੀ ਵੀ ਇੱਧਰ ਕਿਆਰਾ, ਲੰਬੀ ਵੀ ਇੱਧਰ ਬਹੁਤ।
ਲੰਬੀ ਵੀ ਹੈ।
ਖੜੇ ਦੇ ਖੇਤ ਥੋੜ੍ਹਾ ਇੱਧਰ ਰੇਤਲੀ ਹੈ ਖੇਤ ਜ਼ਿਆਦਾ। ਇੱਧਰਲੇ ਖੇਤ ਨਾਲੋਂ ਫਰਕ ਹੈ ਇਹਦਾ।
ਪੈ ਗਿਆ ਫਰਕ।
ਇਹ ਖੇਤ 'ਚ ਥੋੜ੍ਹੀ ਜਾਨ ਜ਼ਿਆਦਾ ਮੈਂ ਦੇਖੀ ਇੱਧਰਲੇ ਨਾਲੋਂ। ਰੇਤਲੀ ਹੈ, ਗੰਨਾ ਵੀ ਇੱਧਰ ਵੱਧ ਹੁੰਦਾ ਇੱਧਰਲੇ ਨਾਲੋਂ। ਫਸਲ ਦਾ ਫਰਕ ਰਹਿੰਦਾ ਖੇਤ ਦਾ। ਖੇਤ ਦਾ ਫਰਕ ਹੁੰਦਾ ਕਿਸੇ ਦਾ।
ਆਹ ਕਣਕ ਦੀ ਤਾਂ ਸਾਲੀ ਪਹਿਲਾਂ ਕੁਛ ਨਹੀਂ ਸੀ ਲੱਗਦੀ।
ਸੋਹਣੀ ਹੋਇਆ ਜੀ।
ਹੈਂ?
ਸੋਹਣੀ ਹੋਇਆ ਜੀ।
ਜਦ ਕਿ ਜੇ ਮੈਂ ਤਾਂ ਐਂ ਲੱਗਦਾ ਵੀ ਸਾਲੀ ਇਹ ਉਹ ਆ, ਸੋਹਣੀ ਹੋਈ।
ਹੁਣ 5-7 ਕੁਇੰਟਲ ਵੀ ਹੋ ਗਈ, ਬਹੁਤ ਆ।
ਬਹੁਤ ਆ, ਠੀਕ ਹੈ, ਵਧੀਆ ਹੈ। ਨਹੀਂ, ਵਿਹਲੇ ਹੀ ਰਹਿਣਾ।
ਵਿਹਲਾ ਨਹੀਂ, ਮੱਕੀ ਬੀਜ ਹੋ ਜਾਣੀ ਤੀ ਐਂ ਤਾਂ।
ਹਾਂ, ਉਹ ਮੱਕੀ ਵੀ ਠੀਕ।
ਪਰ ਉਹ ਟਾਈਮ ਅੱਗੇ ਨੂੰ ਲੱਗ ਜੂ ਪਤਾ ਵੀ ਮੱਕੀ ਕਿੰਨੀ ਕੁ ਦਿੰਦੀ ਆ ਫਾਇਦਾ।
ਹਾਂ, ਜਿੱਕਣਾ ਆਹ ਵੀ ਇਹ ਤਾਂ ਦਿੰਦੀ ਵਿਕਣਾ।
ਆਪਾਂ ਲੇਟ ਹੋ ਗਏ। 15 ਦਿਨ ਪਹਿਲਾਂ ਵੱਢਣੀ ਚਾਹੀਦੀ ਸੀ।
ਇਹ?
ਜਾਂ 300, 350 ਰੁਪਏ ਰੇਟ ਤਾਂ।
ਅੱਛਾ।
ਜਿੱਦਾਂ ਮੈਂ ਪੁੱਛ ਕੇ ਆਏ ਤੇ।
ਹਾਂ ਯਾਰ।
ਜਾਂ ਚਾਹੇ ਸਾਲੀ ਛੋਟੀ ਹੋਤੀ, ਵਢਾ ਦੇਣੀ ਸੀ।
ਜਦ ਸਾਨੂੰ ਆਏਂ ਤਾਂ ਵੀ ਸਾਡਾ ਬਰਸੀਨ ਬਹੁਤ ਹੈ। ਬਰਸੀਨ ਨਹੀਂ ਲੋਕ ਲੈਂਦੇ ਸੀ।
ਚੱਲ ਕੋਈ ਨਹੀਂ। ਹਾਂ, ਤੁਹਾਡੀ ਚੱਕ ਤੇ। ਇਹ 30 ਕੁ ਕੁਇੰਟਲ ਹੋਊਗੀ ਬੱਤੀ।
ਅੱਛਾ।
ਲਾਈਟ ਭਜਾ ਵੀ ਦਿੱਤੀ ਯਾਰ।
ਹਾਂ, 9 ਵਜੇ।
10 ਵਜੇ ਦਾ ਟਾਈਮ ਤਾਂ। ਇਹਦਾ ਕੰਮ ਖਰਾਬ ਹੋ ਗਿਆ।
ਯਾਰ ਰਹਿੰਦਾ ਹੁਣ ਵਿਚਾਰੇ।
ਉਹ ਰਹਿ ਗਿਆ ਯਾਰ। ਤੂੰ ਬਾਪੂ ਦੇ ਸਿਰ 'ਤੇ ਬੈਠਾ ਰਹੇ ਕਰ, ਮਿਸਤਰੀ ਦੇਖ ਲੈ ਹੈ।
ਬਾਪੂ ਕੇ ਸਾਡੀ ਆੜੀ ਹੈ।
ਬਾਪੂ ਨੂੰ ਆਏ ਵੀ ਮਿਸਤਰੀ ਕਿਤੇ ਕੰਮ ਨਹੀਂ ਕਰਦਾ।
ਨਹੀਂ, ਨਹੀਂ, ਬਾਪੂ ਨੂੰ ਹੌਸਲਾ, ਬਾਪੂ ਦਾ ਸਾਨੂੰ ਹੌਸਲਾ। ਇੱਕ ਤਾਂ ਸਾਨੂੰ ਬਾਪੂ ਦੇ ਪੁਰਾਣੀਆਂ ਗੱਲਾਂ ਮਿਲੀ ਜਾਂਦੀਆਂ ਨੇ ਸੁਣਨੇ ਨੂੰ। ਬਹੁਤ ਵਧੀਆ ਲੱਗਦੀਆਂ। ਤਾਂ ਬਾਪੂ ਨੂੰ ਕੋਲ ਬਿਠਾ ਲਿਆ।
ਉਧਰ ਦੇਖ ਲੈਣਾ ਤਾਂ ਤਾਗਾ ਲਾ ਕੇ।
ਹੈਂ? ਆਹ ਲਾਈਨ ਕੱਢਦੇ ਹਾਂ। ਹਲ ਤਾਂ ਉੱਪਰ ਆ ਜਾਵੇ ਮਾੜੇ ਤਾਂ ਨਿਊ ਚ। ਕਰੋੜਾ ਦੇ ਦੇ।
ਆਹ ਹਲੇ ਤਾਂ ਕੋਈ ਨਹੀਂ, ਤਾਂ ਵਿੱਚੇ ਆਉਣੇ ਆ ਤਾਂ।
ਪਰਾਂ ਨੂੰ ਨਾ ਹੋਵੇ।
ਮੈਂ ਉਹੀ ਕਹਿੰਦਾ ਵੀ ਕਿਤੇ
ਲਾਈਨ ਕੱਢ ਲਈ ਉਹ ਉੱਪਰ ਤੇ ਗੇਰ ਤੇ।
ਨਾ, ਪਰਾਂ ਨੂੰ।
ਅੱਛਾ, ਇੱਧਰ ਨੂੰ? ਉਹ ਲਾਈਨ ਕੱਢ ਦਿੰਦੇ ਆ।
ਉੱਪਰਲੇ ਦਾ ਤਾਂ ਕੋਈ ਚੱਕਰ ਨਹੀਂ।
ਹੋਰ ਨਾ ਕਿਤੇ।
ਐਂ ਕਰ ਆਪਣਾ ਗੋਲਾ ਧਾਗੇ ਦਾ, ਮੈਂ ਕਹਿੰਦਾ ਉਹ ਉੱਥੇ ਪਿਆ। ਉਹ ਘੋੜੀ ਪਜਾੜ ਕੇ।
ਹੋਰ ਨਾ ਕਿਤੇ ਪਰਾਂ ਨੂੰ।
ਉਹੀ ਕਹਿੰਦਾ ਵੀ ਕਿਤੇ ਪਰਾਂ ਨੂੰ ਜਾਵੇ ਹੋਰ।
ਹਾਂ, ਗੱਲ ਸਹੀ ਹੈ।
ਇੱਧਰ ਦਾ ਤਾਂ ਕੋਈ ਚੱਕਰ ਨਹੀਂ।
ਹੂੰ ਹੂੰ।
ਉੱਧਰ ਦੀ ਗੱਲ ਕਰਨੀ ਹੈ, ਕਿਤੇ ਕੋਈ ਹੋਰ ਨਾ ਪੱਟਣਾ ਪੈ ਜਾਵੇ ਉੱਧਰ।
ਸਹੀ ਗੱਲ ਹੈ।
ਖੋਲ ਲਿਆ ਉੱਪਰ ਤੇ।
ਉਸਤਾਦ ਕਹੀ ਕਰਦਾ ਤਾ ਇੱਕ ਗੱਲ, ਕਹਿੰਦਾ ਜੇ ਕਈ ਵਾਰ ਅਲਝ ਜਾਵੇ ਨਾ, ਤਾਂ ਕਹਿੰਦਾ ਕੰਧ ਤੇ ਸਲਾਹ ਵੀ ਮਿਲ ਜਾਂਦੀ ਆ। ਇਹ ਗੱਲ ਹੈਗੀ ਸਿਆਣੀ। ਨਹੀਂ, ਕਈ ਮਿਸਤਰੀ ਬਾਪੂ ਕਹੀ ਜਾਂਦੇ, "ਲੈ, ਮੈਨੂੰ ਪਤਾ ਹੈ, ਮੈਨੂੰ ਪਤਾ ਹੈ।" ਜਾਂ ਕੰਮ ਖਰਾਬ ਹੋ ਜਾਂਦਾ।
ਉਹ ਕੰਮ ਸਾਡੇ ਸ਼ੈੱਡ ਐਂ ਖਰਾਬ ਕਰਿਆ ਉਹ ਮਿਸਤਰੀ ਨੇ।
ਹਾਂ।
ਭਈਆ ਦਾ ਉਹ।
ਹਾਂ।
ਬਾਰੀਆਂ ਲਾਉਣ ਦਾ ਫਿਰ ਲੈ ਸਰਦਾਰ ਜੀ ਠੀਕ ਆ ਜੀ, ਠੀਕ ਆ ਜੀ। ਜਦ ਅਸੀਂ ਵੀ ਨਹੀਂ ਇੰਨੀ ਗੌਰ ਕਰੀ ਵੀ ਚੱਲ ਕੋਈ ਨਹੀਂ।
ਹਾਂ।
ਫਿਰ ਜਦ ਪੁੱਠਾ ਹੋ ਗਿਆ, ਫਿਰ ਆਹ ਦੁਆਲੇ ਦੇਖੇ। ਐ ਸਰਦਾਰ ਜੀ, ਮੈਂ ਹੁਣ ਸਰਦਾਰ ਜੀ ਕਿਆ ਕਰੂ?
ਮੈਂ ਵੀਰੇ ਇੱਕ ਚੀਜ਼ ਹੋਰ ਆ, ਇੱਕ ਦੇਖੀ।
ਇਹ ਇੱਧਰ ਨੂੰ ਜਾਣਾ ਤੇਰਾ। ਹੈਂ? ਐਂ ਮਿਲਾ ਦੀ।
ਹਾਂ, ਉਹ ਲਾਈਨ ਉਹਦੀ, ਉਹ ਲਾਈਨ ਕੱਢ ਲਈ, ਉਹ ਮੈਂ ਉੱਪਰ ਦੀ ਆਹ ਲਾਈਨ ਦਾ ਧਾਗਾ ਹੱਦ ਕਰ ਦੇਣੀ ਆ। ਆਹ ਲਾਈਨ ਇੱਧਰ ਕੱਢ ਦੇਣੀ।
ਚੱਲ।
ਹੁਣ ਤਾਂ ਹੋ ਜੂ ਹੱਲ।
ਹਾਂਜੀ, ਹਾਂਜੀ, ਬਿਲਕੁਲ।
ਹਜੇ ਤਾਂ ਵਿੱਚੇ ਆ, ਥੱਲੇ ਹੀ ਆ।
ਮੈਂ ਤਾਂ ਹੋਰ ਜਾਊਂਗਾ
ਮੈਂ ਇੱਧਰ ਨੂੰ ਨਹੀਂ ਜਾਂਦਾ ਹੈਗਾ। ਇੱਧਰ ਨੂੰ ਜਾਊਂਗਾ ਜੇ ਗਿਆ।
ਲਾਈਨ ਕੱਢ ਲੈਣੀ ਇਹਦੀ, ਲਾ ਲਾ ਕੰਧ। ਇੱਧਰ ਅੰਦਰਲੀ ਸਾਈਡ, ਅੰਦਰ ਕੰਧ ਸਿੱਧੀ ਆ। ਹਾਂ, ਹਾਂ, ਅੱਗੇ ਕਰ ਲੈ। ਚੱਲ, ਆ ਬਾਲੇ ਚੱਕ ਦੇ। ਆ ਥੱਲੇ ਹੀ ਲਾ ਲਈ ਭਾਵੇਂ। ਇਹ ਆਪਣਾ ਹੈਗਾ 13 ਦਾ, 13 ਦਾ ਪਿੱਲਰ। ਪਲਾਸਟਰ ਇੱਥੇ ਆ ਗਿਆ। ਇਹ ਆ ਗਈ। ਅੱਜ ਹੁਣ ਮੈਂ ਕਹਿ ਦਿੰਦਾ, "ਭਾਈ ਨਹੀਂ, ਮੈਨੂੰ ਪਤਾ ਸਹੀ ਆ।" ਬਸ।
ਉਹੀ ਚੱਕਰ ਆ।
ਹਾਂ।
ਉੱਤੇ ਦੋ ਉਂਗਲ ਇੱਧਰ ਕਰ ਲਈ, ਕੀ ਕੋਈ ਲਪਾਈ ਜੀ ਵੀ ਗਲਤ ਹੋਈ ਵੀ ਆ।
ਬਿਲਕੁਲ।
ਚੱਲ। ਲਓ ਜੀ, ਬਾਕੀ ਦਾ ਹੋ ਗਿਆ ਫਾਈਨਲ, ਮੁੱਕ ਗਿਆ। ਲੱਦ ਤੀ ਲਾਸਟ ਗੱਡੀ ਜਿਹੜੀ ਹੈਗੀ ਸੀ, ਇਹ ਤਾਂ ਮਾਲ ਜ਼ਿਆਦਾ ਹੋ ਗਿਆ ਥੋੜਾ ਜਿਹਾ। ਉਨੀ ਕੁ ਛੜਾ ਲਈ ਵੀ ਚੱਲ 5-7 ਦਿਨ ਡੰਗਰਾਂ ਨੂੰ ਪਾਵਾਂਗੇ। ਉਸ ਮੋਟਰ 'ਤੇ ਰੱਖੀ ਵਾ ਕਿਆਰਾ। ਦੇਖਦੇ ਹੁਣ ਕਿੰਨੀ ਹੁੰਦੀ ਹੈ, ਜਾ ਕੇ ਕੰਡਾ ਕਰਾਉਂਦੇ ਆ ਇਹਦਾ। ਬਾਕੀ ਸਾਰਾ ਨਿਬੇੜ ਗਏ 2 ਦਿਨ ਚ, ਇੰਨਾ ਕਾ ਵੀ ਕੱਲ ਲੱਗੇ ਤੇ ਦੁਪਹਿਰੇ ਨੂੰ, ਅੱਜ ਸਮਝ ਲਓ ਦੁਪਹਿਰੇ ਨੂੰ ਨਿਬੜ ਗਿਆ। ਚਲੋ ਚੱਲਦੇ ਆ, ਦੇਖਦੇ ਆ ਜੀ ਕੰਡਾ। ਲਓ ਜੀ, ਗੱਡੀ ਕੱਢਣ ਲੱਗੇ, ਦੇਖਦੇ ਆ। ਹੈਂ? ਐਂ ਤਾਂ ਉਰੇ ਗੰਨੇ ਦੀ ਟਰਾਲੀ ਕੱਢੀ ਜੀ, ਬਾ ਹੌਲੀ ਚੱਲੇ। ਲੋੜ ਪਈ ਟੋਚਨ ਪਾ ਲਾਂਗੇ। ਚੱਲ।
ਜਾਂ ਭਾਂਡੇ ਉਹ ਤਾਂ ਜ਼ਿਆਦਾ ਹੀ ਪਿੱਛੇ ਲੈ ਗਿਆ ਕਿ ਇੰਨੀ ਦੌੜ ਵੀ ਨਹੀਂ ਲਾਉਣੀ ਹੈਗੀ। ਹੌਲੀ, ਹੌਲੀ, ਹੌਲੀ। ਹੌਲੀ, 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 ਹੌਲੀ। ਹੌਲੀ ਨਹੀਂ ਚੱਲਦਾ ਹੈਗਾ। ਹਲਾਤੀ ਸਾਰੀ ਉਹ। ਬੋਲੇ ਇਸਕੋ ਦਬਾ ਦੇ।
ਇੱਕ ਰੋੜਾ ਦੇਣਾ। ਆਗਾ ਆਜੀ ਵਾਲਾ ਦੇਣਾ ਹੱਥ ਵਾਲਾ।
ਇਹਨੂੰ ਵੀ ਸਮਝਾਉਣਾ ਪੈਂਦਾ। ਉਹ ਨਹੀਂ, ਕਿੱਦਾਂ ਪ੍ਰੋਗਰਾਮ ਆ ਫਿਰ?
ਮੈਂ ਤਾਂ ਤੁਹਾਡੇ ਨਾਲ ਹੀ ਆ, ਮੈਂ ਕਿਆ ਦੱਸ ਕਿਆ ਕਰਾਂ।
ਕਰੀਏਗਾ, ਦੋ ਦਿਨ ਛੁੱਟੀ ਕਰ ਗਿਆ ਇਹ।
ਉਹ ਤੇਰੀ ਵੀ ਸਕੀਮ ਹੁੰਦੀ ਆ, ਤੂੰ ਫਿਰ ਵੀ ਮਿਸਤਰੀ ਆ।
ਹਾਂਜੀ।
ਤੂੰ ਮਿਸਤਰੀ ਆ, ਤੇਰੀ ਵੀ ਸਕੀਮ ਠੀਕ ਆ, ਤੂੰ ਤਾਂ ਪਾਉਂਦਾ ਰਹਿਣਾ।
ਥੋੜੇ ਰਾਹ, ਥੋੜੇ ਠੋਕ ਦੇ।
ਨਹੀਂ, ਨਹੀਂ, ਮੈਂ ਤਾਂ ਇਹ ਕਹਿੰਦਾ ਵੀ ਤੂੰ ਆਇਆ ਕਾਹਤੇ ਨਹੀਂ?
ਮੈਂ ਨਾ, ਕੋਈ ਨਹੀਂ।
ਮੈਂ ਤਾਂ ਨਹੀਂ ਕਿਹਾ ਤੈਨੂੰ ਆਇਆ ਯਾਰ।
ਨਹੀਂ, ਉਹੀ ਗੱਲ ਹੋ ਗਈ। ਜੇ ਮੈਨੂੰ ਬੁਲਾਉਂਗੇ ਮੈਂ ਤਾਂ ਹੀ ਆਉਂਗਾ।
ਹਾਂ, ਉਹ ਤਾਂ ਠੀਕ ਆ।
ਤੇਰਾ ਤਾਂ ਕੰਮ ਰੈਡੀ ਆ।
ਰੈਡੀ ਆ, ਤੇਰਾ ਕੰਮ ਤਾਂ ਰੈਡੀ, ਤੇਰੀ ਤਾਂ
ਸਾਨੂੰ ਇੱਕ ਵਿਆਹ ਨੇ ਲਿਜਾਇਆ ਵਾ ਤਾਂ ਕੁਛ।
ਆਹੋ, ਆਇਆ ਤਾਂ ਮੈਂ ਉਦੋਂ ਸਮਾਨ ਲੈ ਗਿਆ ਤਾਂ ਬੱਟਾ ਚੱਕ ਕੇ। ਅੰਕਲ ਕਹਿੰਦਾ ਵਿਆਹ ਨੂੰ ਗਏ ਹੋਏ ਆ।
ਕਰੀਏ ਕਿਆ ਯਾਰ, ਕਈ ਪਾਸੇ ਉਲਝੇ ਪਏ ਤੇ।
ਇਹ ਦਿਨਾਂ 'ਚ ਹੋਰ ਥੋੜੇ ਬੰਦਿਆਂ ਦਾ ਵੀ ਪੰਗਾ ਪੈ ਜਾਂਦਾ।
ਹਾਂ। ਨਾ ਬੰਦਾ ਤਾਂ ਫਿਰ ਅਸੀਂ ਆਪ ਬੋਲਾ ਕਰ ਲਿਆ ਸਪੈਸ਼ਲ।
ਕਾਕਾ ਹਟ ਗਿਆ, ਉਹ ਵੀ ਨਹੀਂ ਆਇਆ।
ਤਾਂ ਇਹਨੂੰ ਪੱਟਿਆ ਪਿਆ। ਠੀਕ ਹੈ।
ਆਹ ਕੰਮ ਜਾਂ ਜ਼ਰੂਰੀ ਸੀ ਇੱਕ।
ਆਹ ਜ਼ਰੂਰੀ ਤਾਂ ਇਹ ਤਾਂ ਬਹੁਤ ਨੀਵਾਂ ਤਾਂ ਹੁਣ। ਸਾਲਾ ਜਿਹੋ ਜਿਹੀ ਗੱਲ ਹੋਈ, ਪਾਣੀ ਲੰਘਦਾ ਹੋ ਗਿਆ।
ਹਾਂਜੀ, ਇਹੀ ਆ।
ਹੈਂ?
ਇਹੀ ਆ, ਪਾਣੀ ਲੰਘਦਾ ਹੋ ਗਿਆ ਹੁਣ।
ਉਹ ਤਾਂ ਮੈਂ ਪੈਪ ਰੱਖ ਕੇ ਦਿੱਤਾ, ਜਿਹਦੇ ਘੁਮਾ ਦੇਣਾ।
ਹੈਂ?
ਆ 45 ਦਾ ਹੋ ਗਿਆ ਉੱਪਰਲਾ ਜੀ ਇਹਦਾ, ਬਾਥਰੂਮਾਂ ਦੇ ਦਾ ਹੈ ਨਾ।
ਇਹਦਾ ਵੀ ਪੈਪ ਰੱਖਣਾ ਤਾਂ ਆਪਾਂ ਨੂੰ।
ਹੈ ਬਾਈ।
ਇਹਦਾ ਵੀ ਰੱਖ ਲਈ।
ਮਿਸਤਰੀ ਭਾਈ ਦੋ ਛੁੱਟੀਆਂ ਇਕੱਠੀਆਂ ਹੀ ਕਰਦਾ ਜਾਂ ਕਰਦਾ। ਇੱਕ ਗੱਲ ਮੰਨਦਾ ਨਹੀਂ ਕੁਝ ਇਹਦਾ।
ਨਹੀਂ, ਕਾਹਨੂੰ ਯਾਰ, ਮੈਨੂੰ ਬੰਦਿਆਂ ਨੇ ਕਰਾਈ, ਮੈਂ ਤਾਂ ਆਉਂਦਾ ਤਾਂ ਉਰੇ। ਕਾਕੇ ਨੇ ਦੱਸਿਆ ਵੀ ਮੱਲਕ ਲੈ ਕੇ। ਬਸ ਆ ਕੇ ਤਾਂ ਮੰਮੀ ਨੇ ਫੋਨ ਫੜਾਤਾ ਆਪਣੀ ਨੂੰ। ਮੰਮੀ ਕਹਿੰਦੀ ਇੱਕ ਉੱਤੇ ਇਹਨਾਂ ਨਹੀਂ ਆਉਣਾ।
ਮੈਂ ਜਾਲੀ ਉਰੇ ਲਾਤੀ ਜਿਹੜੀ ਬਚਦੀ ਸੀ, ਮੈਂ ਕਿਹਾ ਚੱਲ ਇੱਥੇ ਕੰਧ ਕਰ ਦਿੰਦੇ, ਇੱਥੇ ਮਸ਼ੀਨ ਆ ਜਾਊਗੀ।
ਆ ਫੇਰ ਸਕੀਮ ਬਦਲ ਗਈ। ਇਹ ਕਹਿੰਦੇ ਵੀ ਚੱਲ ਇੱਥੇ ਹੁਣ ਆਹ ਇਹ ਇੰਨਾ ਘਟ ਜੂਗਾ ਬਾਈ ਆ।
ਆਹ ਠੀਕ ਆ।
ਉਹੀ ਆ, ਫਿਰ ਗਾਡਰ ਪੈ ਜੂਗੀ ਇੱਕ, ਹੋਰ ਕਿਆ ਏ।
ਪਾਉਣਾ ਤਾਂ ਹੈਗਾ ਹੀ ਤਾਂ ਇੱਥੇ ਤੇ ਆਏ। ਉਹ ਆਏ ਤਾਂ ਵੀ ਤਿਰਛਾ ਪਾਉਣਾ।
ਮੈਂ ਦੇਖ ਲੈ ਵੀ ਕੱਲ ਨੂੰ ਚੜਾ ਦਈਏ ਕਿ ਪਰਸੋਂ ਚੜਾ ਦਈਏ।
ਕੱਲ ਨੂੰ ਕੋਸ਼ਿਸ਼ ਕਰਦੇ ਆ ਜੇ ਨਿਬੜੀ ਆ ਜਿੰਨਾ ਛੇਤੀ। ਤੂੜੀ ਉਧਰ ਹਾਕਾਂ ਮਾਰਦੀ ਆ।
ਹੈ Pammabai? ਆਹੀ ਟੋਟਾ ਰੱਖ ਦਵਾਂ?
ਹਾਂ, ਆਹੀ ਰੱਖ ਦੇ ਨੇ।
ਆਖਰ ਚ ਪੈ ਜਾਊਗਾ ਇੱਧਰ ਤੇ।
ਨਹੀਂ, ਇਹ ਕਿਹੜਾ ਪਾਉਣਾ ਏ?
ਅੱਛਾ।
ਆਹ ਇੱਟ 'ਚ ਰੱਖ ਦੇ ਬਸ ਇੱਥੇ ਆ।
ਬਸ।
ਹੈ ਪੈਪ ਤੇ ਉੱਚਾ ਰੱਖ ਦੇਣਾ ਹਨਾ।
ਉਹ ਤਾਂ ਊਂ ਰੱਖਣਾ, ਪਰ ਇਹ ਤਾਂ ਬੰਦੇ ਕਰਨਾ ਏ ਬਾਅਦ ਚ।
ਬਸ ਠੀਕ ਆ ਫਿਰ।
ਇਹ ਤਾਂ ਬੰਦ ਹੋਣਾ ਬਾਅਦ ਚ।
ਭਾਬੀ, ਇਹਦੇ ਹਲੇ 10 ਤੇ 11 ਦੇ ਹੋਰ ਲੱਗਣਗੇ ਕੰਧ ਦੇ, ਹੈ ਨਾ? ਹਾਂਜੀ।
ਚਲੋ, ਜਿੰਨੇ ਲੱਗੇ।
ਜਿੰਨੇ ਵੀ ਲੱਗੇ ਲਾ ਦੇ।
10 ਲੱਗ ਗਏ, 11 ਲੱਗ ਗਏ।
ਓਕੇ।
ਬਾਕੀ ਮੌਕੇ ਗੈਲ ਆ ਦੇਖ ਕੇ।
ਹਾਂਜੀ।
ਮੂਹਰੇ ਰਹਿਣੀ ਵੀ ਨੀਵੀਂ ਆ ਇਹ।
ਹਾਂਜੀ, ਉਹਦੇ ਹਿਸਾਬ ਨਾਲ ਦੇਖਿਆ ਮੈਂ ਨਾ।
ਖੱਡੇ ਤੇ ਨੀਵੀਂ ਰਹਿਣੀ ਆ ਇਹ।
ਖੱਡੇ ਤੇ ਇੱਕ ਇੱਟ ਨੀਚੇ।
ਉਹ ਤੇਗਾ ਜਿੱਥੇ, ਉੱਥੇ ਗਾਡਰ ਆਉਣਾ।
ਹਾਂਜੀ, ਹਾਂ, ਫਿਰ ਉਹਦੇ ਹਿਸਾਬ ਨਾਲ ਹੀ ਗਿਣੀ ਆ।
ਵੀ ਇੱਕ, ਦੋ, ਤਿੰਨ, ਚਾਰ, ਪੰਜ, ਛੇ ਹੀ ਰਦੇ ਆ।
ਛੇ ਕਿੱਥੇ? ਇੱਕ, ਦੋ, ਤਿੰਨ, ਚਾਰ, ਪੰਜ, ਛੇ। ਹਾਂ, ਛੇ ਠੀਕ ਆ।
ਛੇ ਰਦੇ ਉਹ ਆ, ਦੋ ਕੁ ਹੋਰ ਇੱਧਰ ਆ, ਅੱਠ ਰਦੇ ਹੀ ਲੱਗਣੇ ਆ।
ਅੱਠ ਕੁ ਰਦੇ ਹੋ ਗਏ। ਠੀਕ ਹੈ, ਠੀਕ।
ਦੇਖ ਲਓ ਹੁਣ ਫਿਰ ਵੀ ਮਾੜਾ ਜਿਹਾ ਜਾਂ ਤਾਂ ਮਿੱਟੀ ਪਾ ਕੇ ਇੱਕ ਵੀ ਜਾਂ ਤਾਂ ਜੇ ਹੇਠਾਂ ਲਾਉਣਾ ਹੈ, ਹੇਠਾਂ ਦਾ।
ਕਿਆ?
ਇਹਦੇ ਰਦਾ ਹੇਠਾਂ।
ਹੇਠਾਂ ਥੋੜ੍ਹਾ ਲੱਗਣਾ ਇੱਟਾਂ ਦਾ। ਹੇਠਾਂ ਕਾਹਦੇ ਲੱਗਣਾ?
ਹੇਠਾਂ ਦਾ ਕਿਆ ਕਰਨਾ ਬਾਬੀ, ਲਾ ਕੇ ਉੱਪਰ ਪੈਪ ਰੱਖ ਲੈਣਾ ਆਰਾਮ ਨਾਲ ਆਇਓ ਬਸ।
ਪਹਿਲਾਂ ਲੇਵਲ ਕੱਢ ਦੇਣਾ, ਹੁਣ ਆਹ ਰਦਾ ਲਾ ਦੇਵੇ ਇੱਕ ਦੋ ਕੁ, ਪੈਪ ਪਾ ਦੇਣਾ ਬਸ। ਪੈਪ ਪਾ ਕੇ ਜਿੱਥੇ ਉੱਚਾ ਨੀਵਾਂ ਹੋਇਆ ਦਿਖ ਜਾਣਾ।
ਬਾਹਰ?
ਨਾ, ਪਰਾਂ ਨੂੰ।
ਉੱਧਰ ਤੇ ਮਾਰਨ ਲੱਗੇ ਸੱਟ। ਚੱਲ। ਪੈਪ ਟੁੱਟ ਜਵੇ।
ਸਿੱਧਾ, ਸਿੱਧਾ, ਸਿੱਧਾ।
ਬਸ। ਚੱਲ ਬਸ।
ਆਇਆ ਪੂਰਾ ਵੀ ਕਿੰਨਾ ਕੁ
ਉੱਧਰ ਦਾ 4 ਇੰਚ ਕੱਢ ਦੇਣਾ, ਨਾਲ 2 ਇੰਚ ਵੀ ਨਿਕਲਾ ਬਹੁਤ।
ਬਾਹਰ ਕੱਢ ਦੇਣਾ ਉੱਧਰ।
ਹਾਂ, ਇੱਧਰ ਪਾ ਦੂੰਗੇ, ਕਰ ਦੂੰਗਾ, ਚਲੋ ਦੇਖ ਲਓ।
ਕਿੰਨਾ ਕੁ ਉੱਚਾ ਚੱਕਣਾ ਹੈ ਜੀ ਹੁਣ?
ਕਿੰਨਾ ਕੁ ਉਹਦਾ?
ਬਾਹਰ ਜਾ ਕੇ ਦੇਖਦੇ ਉੱਥੇ ਕਿੰਨਾ ਕੁ। ਬੋਲਾ ਦੇ ਤਾਂ ਛੋਟੂ ਬਾਹਰ ਜਾ ਕੇ।
ਹੈ ਬਾਪੂ ਜੀ, ਕਿੰਨਾ ਕੁ ਉੱਚਾ ਹੋਰ ਚੱਕਣਾ ਹਲੇ?
ਉਹ ਦੇਖਦੇ ਆ ਹਲੇ ਲੇਵਲ ਕੇ।
ਅੱਛਾ, ਠੀਕ ਹੈ।
ਪਲੰਬਰ ਆਪੇ ਬਣ ਗਏ ਫਿਰ ਅੱਜ, ਹੈਂ।
ਹੋਰ ਜੀ।
ਠੀਕ ਆ।
ਮਾੜਾ ਹੋਰ ਕਰ ਲੈ ਇੱਧਰ ਨੂੰ।
ਢਾਲ ਬਹੁਤ ਉੱਧਰ ਚੱਕ ਹੋਇਆ। ਹੈਂ? 4 ਇੰਚ। ਬਸ ਠੀਕ ਆ ਫਿਰ। ਬਸ ਬਹੁਤ ਆ। ਚੱਲ ਇਹ ਆਪਾਂ ਫੀਤੇ ਤੇ ਲੈ ਲਈਏ। ਪਹਿਲਾਂ ਉਹ ਵੀ ਟੋਟਾ ਪਾ ਦਈਏ ਜਿਹੜਾ ਉੱਤੇ ਆ।
ਉਧਰ ਮੂਹਰੇ।
ਆਹੀ ਪਾ ਦਿੰਦੇ ਆ।
ਇਹ ਤਾਂ ਟੁੱਟਿਆ ਵਾ, ਉਹ ਥੋੜਾ ਵੱਢ ਲਿਆ ਹੋਰ ਆਰੀ।
ਗਲੀ ਦੇ ਗੱਭੇ ਤੱਕ ਆ ਗਿਆ।
ਇੱਧਰ ਪਿਆ।
ਉਹ ਸਾਹਮਣੇ।
4 ਇੰਚ ਆ ਗਿਆ ਕਹਿੰਦਾ ਬਾਹਰ। 4 ਇੰਚ ਆ ਗਿਆ। ਪੱਪਾ ਦੇਖ ਆਉਂਦੇ ਆ।
ਕੋਈ ਟੋਟਾ ਪਿਆ ਹੋਊਗਾ ਤਾਂ ਨਹੀਂ ਦੇਖ।
ਟੋਟਾ ਤਾਂ ਹੈ ਨਹੀਂ ਬਾਪੂ, ਉਹ ਬੜਾ ਹੀ ਵੱਢ ਹੋਣਾ।
ਵੱਢ ਲਓ, ਉਹਨੂੰ ਜਿੰਨਾ ਕੁ ਮਿਣ ਕੇ ਵੱਢ ਲਓ।
ਠੀਕ ਆ। ਬੜਾ ਬਾਬੀ। ਹੈਂ?
ਠੀਕ ਹੈ, ਬੜਾ ਕਿਹੜਾ?
ਬੜਾ ਜਿਹੜਾ ਇੱਥੇ ਤੇ ਕੱਢਿਆ ਪਹਿਲਾਂ, ਉਹੀ ਵੱਢ ਹੋਊਗਾ।
ਵਧੀਆ ਵਿੱਚ ਕੱਢ।
ਆਹ ਪੈਪ ਇਹ ਖਰਾਬ ਆ ਦੋਹੇ ਪਾਸੇ ਦੇ। ਆ ਉੱਥੇ ਪੈਣਾ ਨੀ ਕਿੰਨਾ ਕੁ। ਫਿਰ ਠੀਕ ਆ ਜੀ।
ਹੋਰ ਕਰ
ਇਹ ਟੁੱਟਿਆ ਵਾ, ਇਹ ਨਹੀਂ ਵੱਢ ਹੋਣਾ।
ਇਹ ਆਪਾਂ ਇੰਨਾ ਕੱਢ ਦੇਣਾ, ਇੰਨਾ ਪਾ, ਉਹਦੇ ਵਿੱਚ ਤਾਂ ਮਿੱਟੀ ਘੱਟਾ ਬਹੁਤ ਜਮਿਆ ਹੋਇਆ।
ਇਹਦੇ ਚ ਵੀ ਤਾਂ ਜੀ, ਇਹਦੇ ਚੋਂ ਨਿਕਲ ਜਾਣਾ ਨੀਚੇ ਵੱਜਦੀ ਸਾਰ।
ਇੰਨਾ ਕੱਢ ਦਈਏ ਨਾ।
ਹਾਂ, ਇੰਨਾ ਕੱਢ ਦੇ।
ਲੈ ਛੋਟੂ, ਇੰਨਾ ਕੱਢ ਦੇ, ਟੁੱਟਿਆ ਹੋਇਆ ਕੱਢ ਦੇ।
ਜਾਂ ਆਪਾਂ ਲੇਵਲ ਕੱਢੀਏ ਉਹਦਾ।
ਹਾਂ, ਹਾਂ।
ਉਹ ਐਂ ਦੇਖ ਲੈ।
ਹਾਂਜੀ।
ਉਹਨੂੰ ਲਾ ਕੇ ਦੇਖ।
ਦੱਸੋ।
ਗਲੀ ਤੱਕ ਰੱਖੀ ਉੱਧਰ, ਗਲੀ ਤੱਕ ਹੋਵੇ।
ਨਾਲੀ ਤੱਕ। 4 ਇੰਚ ਰੱਖਿਆ, ਬਹੁਤ ਆ।
ਲੈਂਥ ਕਈ ਵਾਰੀ ਛੋਟੀ ਬੜੀ ਹੁੰਦੀ ਹੈ।
ਮਾੜਾ ਮੋਟਾ ਫਰਕ ਹੁੰਦਾ ਬਾਬੇ ਜੀ।
ਇਹ ਜੁਗਮਾ ਦਿੰਦੇ ਬਈ?
ਹੈਂ?
ਜੁਗਮਾ ਦਿੰਦੇ?
ਨਾ ਨਾ, ਉੱਕਾ ਪੁੱਕਾ। 900 ਰੁਪਏ ਦੀ ਲੈਂਥ।
ਇੱਕ ਆ ਜੀ।
ਜਿਹੜਾ ਦੂਆ ਬੜਾ, ਉਹ ਜ਼ਿਆਦਾ ਨਾ।
ਉਨਾ ਮਹਿੰਗਾ ਹੋਈ ਜਾਣਾ।
ਸਾਈਜ਼ ਦੇ ਹਿਸਾਬ ਨਾਲ ਬਾਬੇ, ਜਿੰਨਾ ਚੌੜਾ ਬੜਾ ਹੋਈ ਗਿਆ ਚੌੜਾ, ਉਨਾ ਹੀ ਮਹਿੰਗਾ ਹੋਈ ਜਾਣਾ ਉਹਨੇ। ਇਹੀ ਫਰਕ ਆ। ਕਿੰਨਾ ਕੁ ਰੱਖਿਆ ਅੰਦਰ ਹੀ ਜੀ? ਬਸ ਠੀਕ ਹੈ ਨਾ।
ਫੜ ਕੇ ਰੱਖੋ।
ਠੀਕ ਆ, ਓਕੇ ਬਾਪਾ ਜੀ, ਹੁਣ ਇੰਨਾ ਕੁ ਉਧਰ ਵੀ ਹੋ ਗਿਆ ਹੋਊਗਾ, ਨਾਲੀ ਤੱਕ ਹੈ ਨਾ।
ਲੈਵਲ ਕਿੱਥੇ ਲੱਗਿਆ ਹੋਇਆ ਤਾਂ?
ਇੱਧਰੋਂ ਕਰ ਲੈ ਇਹਨੂੰ ਪੈਪ ਨੂੰ।
ਲੈਵਲ ਦਾ ਨਿਸ਼ਾਨ ਇੱਧਰ ਆ,
ਪੈਪ ਨੂੰ ਮਾੜਾ ਜਿਹਾ ਐਂ ਨੂੰ ਕਰ ਲੈ।
ਬਸ।
ਐਂ ਕਰ, ਇਹਦੇ ਉੱਪਰ ਨਾ ਕੁਛ ਐਂ ਰੱਖ ਦੇ ਲੰਬਾ ਜਿਹਾ, ਉੱਥੇ ਤੱਕ ਚੱਲ ਜਾਣਾ। ਹੋਰ ਡਾਊਨ ਕਰ ਦੇ।
ਇਹ ਡਾਊਨ ਥੋੜਾ ਕਰਨਾ ਆਪਾਂ ਨੇ।
ਪਰ ਰਹਿਣ ਦੇ ਫਿਰ।
ਉੱਚਾ ਕਰਨਾ।
ਇਹ ਹੋ ਗਿਆ ਹੁਣ।
ਕਿੰਨਾ ਕਰਿਆ ਹੁਣ ਇਹ?
ਇੱਥੇ 4 ਇੰਚ ਦੀ ਢਾਲ ਆ ਪੂਰੀ। ਹਾਂ, 4 ਦੀ। ਅੱਛਾ।
4 ਦੀ ਬਹੁਤ ਹੈ ਕਿ 3 ਦੀ ਕਰੀਏ?
4 ਦੀ ਬਥੇਰੀ ਆ।
ਬਸ ਠੀਕ ਆ ਫਿਰ।
ਹਾਂ।
ਲਾ ਲਾ ਧਾਗਾ।
ਚਲੋ, ਚੱਕ ਧਾਗਾ ਚੱਕ ਲਿਆ।
ਹਾਂਜੀ।
ਇਹ ਉਹ ਪੈਪ ਉਹ ਹਲੇ ਵੀ ਉੱਚਾ ਹੈ ਤੇ ਉਹ ਕਰ ਲਾ। ਠੀਕ ਆ, ਚੱਲ ਇੰਨਾ ਕੁ ਤਾਂ ਚਾਹੀਦਾ ਹੀ ਡਾਊਨ, ਐਂ ਪਾਣੀ ਵੀ ਖਿੱਚਣਾ ਹੈ।
ਉਹ ਕਿਉਂ ਪੂਰਾ ਚੱਕ ਕੇ ਇੱਥੇ ਤੇ ਵੀ ਥੋੜਾ ਜਿਹਾ ਜਿੰਨਾ ਹੋਊਗਾ।
ਹੈ ਜੀ। ਧਾਗੇ ਦਾ ਲਾਈਨ ਕੱਢ ਦੇਣੀ ਹੈ, ਢਾਲ ਤਾਂ ਬਹੁਤ ਹੈ। ਪਾਣੀ ਦਾ ਜੀ ਕਰਕੇ ਗੋਲੀ ਵਾਂਗ ਹੋਣਾ ਇਹਦਾ। ਇਹਨੂੰ ਕੱਢ ਲੈ।
ਬਸ ਹੁਣ ਧਾਗੇ ਨਾਲ ਉੱਚਾ ਕਰ ਲੂੰਗੇ ਪਿੱਛੇ ਤੇ, ਹੈ ਨਾ ਜੀ?
ਮੈਂ ਕਹਿੰਦਾ ਤੂੰ ਵੀ ਜੇ ਚੱਕ ਹੋਰ ਮੂਹਰੇ ਨੂੰ ਜੇ ਚੱਕਣਾ।
ਚੱਕ ਲੈਂਦੇ ਆ।
ਉੱਧਰ ਚੱਕ ਲਈ ਇੱਥੇ ਤੇ।
ਕਿਆ ਪਤਾ ਗਲੀ ਕਦ ਫੇਰ।
ਛੋਟੂ ਆ, ਮੈਂ ਜਾਂਦਾ।
ਉਹ ਕਿਆ ਪਤਾ ਗਲੀ ਕਦ ਉੱਚੀ ਚੱਕਦੇ।
ਇਹੀ ਆ ਬਾਬਾ ਜੀ।
ਤੇਰਾ ਆਹ ਤਾਂ ਹੱਥ ਲੱਗਦਾ ਆ ਸਹੀ।
हाँ।
ਉੱਧਰ ਕਿਤੇ ਕਿਆ, ਇੱਧਰ ਕਿਆ ਹੈ ਬਾਈ?
हाँ, इधर नहीं है।
ਲੱਗੇਗਾ 4 ਇੰਚ।
4 ਇੰਚ।
ਤਾਂ ਹੀ ਜੀ।
ਆਹ ਉੱਚਾ ਹੈ, ਆਹ ਗੱਭਾ ਉੱਚਾ ਜਿੱਥੇ ਆਹ ਹੈ।
ਆ ਜਿੱਥੇ ਪਿੱਲਰ ਜਾਏ ਸਾਈਡ ਪਰ ਹੀ।
ਹਾਂ, ਆਹ ਪਿੱਲਰ ਦੇ ਕੋਲ ਤੇ ਰੋੜੀ ਕੱਢੋ। ਬਾਲਾ ਲੈ ਲਾ, ਬਾਲਾ ਸਾਈਡਾਂ ਤੋਂ ਮਾਰ ਦੇ, ਦਬ ਜਾਣਾ ਨਾਲੇ। ਪੈਰ ਚੱਕ ਨਾ, ਬਾਲਾ ਮਾਰ।
ਕਿੱਥੇ ਤੇ ਉੱਚਾ?
ਇੱਥੇ ਗੱਭੇ ਤੇ ਕਹਿੰਦੇ ਜੀ।
ਆਹ ਲੱਗਦਾ ਪਿਆ।
ਉਹ ਉੱਥੇ ਤੇ ਵੀ ਉੱਚਾ ਲੱਗਦਾ ਥੋੜਾ ਜਿਹਾ।
ਇੱਥੇ ਤੇ ਜੀ।
ਦੁਰਮਟ ਲਿਆ।
ਇਹ ਨਹੀਂ ਚੱਕਿਆ ਪਿਆ, ਆਹੀ ਲੱਗ ਲੱਗਦਾ ਨਾਲ।
ਦੁਰਮਟਾ ਪਿਆ।
निकालने पड़ेगा। पाइप निकालेगा तब दुरमुट पड़ेगा।
ਪਾਈਪ ਦੇ ਉੱਪਰ ਮਾਰ।
नहीं, नहीं, खुद जाएगा।
ਤੂੰ ਬਾਲਾ ਦੇ ਮੈਨੂੰ ਮਾੜਾ ਜਿਹਾ।
ਮੀਟ ਮੂੰਗਾ ਹੁੰਦਾ ਥਾ।
ਪੈਰ ਰੱਖ ਲਾ ਮਾੜਾ ਜਿਹਾ।
ਬਸ ਠੀਕ ਹੈ ਜੀ। ਇੱਥੇ ਵੀ ਮਾਰੂੰਗੇ? ਹਾਂ, ਇੱਥੇ ਵੀ ਹੈ ਥੋੜਾ ਜਿਹਾ।
ਤੇ ਰੋੜੇ ਕੱਢ ਦੇ ਆਹ।
बड़े बड़े रोड़े निकाल दे।
ਕੱਢ ਦੇ ਉਹਨੂੰ।
हाँ, हाँ।
ਉਰਲੇ ਨੂੰ, ਹਾਂ, ਇਹਨੂੰ ਕੱਢ।
ਹਾਂ।
ਓ ਬਾਹਰ ਕੱਢ ਦੇ ਉਹਨੂੰ। ਆ ਤੰਗ ਬਹੁਤ ਕਰਦਾ ਇਹ।
ਹੁਣ ਧਾਗਾ ਲਾ ਕੇ ਦੇਖੂੰਗੇ ਦੁਬਾਰਾ। ਦੇਖੋ ਹੁਣ ਜੀ। ਹੈ ਬਾਬੀ, ਹੁਣ ਧਾਗਾ ਲਾਉਂਗੇ ਪਹਿਲਾਂ ਦੁਬਾਰਾ। ਇਹ ਵੀ ਖਾਸਾ ਬੜਾ ਹੈ।
ਪੈਪ ਤੂੰ ਲਾ, ਮੈਂ ਦੱਸਦਾ, ਪੈਪ ਦੇ ਉੱਪਰ ਨਾ ਇੰਚ ਕੁ ਉੱਚਾ ਰੱਖੀਂ। ਹਾਂ, ਖਿੱਚ ਕੇ ਰੱਖ ਧਾਗਾ ਪੂਰਾ, ਖਿੱਚ।
ਇੱਥੇ ਵੀ ਚੱਕ ਹੋਣਾ ਥੋੜਾ ਥੋੜਾ ਇੱਧਰ।
ਆਏਗਾ, ਆਹ ਹੈ ਹੁਣ, ਆਹ ਉਰਾ, ਉੱਥੇ ਤਾਂ ਹੋ ਗਿਆ ਠੀਕ, ਉਹ ਤਾਂ ਐਨ ਆ ਗਿਆ ਸੈੱਟ। ਆਹ ਹੈ ਹੁਣ।
ਆਹ ਤੁਹਾਡੇ ਮੂਹਰੇ ਬਾਪੂ ਜੀ। ਹਾਂ ਜੀ।
ਹਾਂ, ਇੱਥੇ ਆ। ਉੱਧਰ ਦਾ ਹੋ ਗਿਆ ਸੈੱਟ। ਆਹ ਜੋੜ ਜੇ ਭਰਿਆ ਇੱਥੇ। ਆਹ ਰੋੜੇ ਆ।
ਬਾਹਰ ਕੱਢ ਦੇ ਪਤੰਦਰਾ, ਉਹ ਕੱਢ।
ਤੇ ਮੈਂ ਕਿਹਾ ਬਾਹਰ ਕੱਢ ਦੇ, ਕਹਿੰਦਾ ਖੁੱਲ ਜਾਏਗਾ।
ਹੋਰ ਵੀ ਨਿਕਲੂਗੇ ਬਾਪੂ ਜੀ ਇੱਧਰ ਹਲੇ? ਬਸ ਠੀਕ ਆ, ਦੇਖੋ ਲਾ ਕੇ। ਧਾਗਾ ਕੱਢ ਦੋ ਨੀਚੇ, ਧਾਗਾ ਕੱਢਿਓ ਇੱਥੇ, ਹਾਂ।
ਖਿੱਚ ਬਈ।
ਖੀਚ।
ਇੱਕ ਇੱਕ ਉੱਚਾ ਨਾ। ਬਸ ਠੀਕ ਆ। ਬਸ ਠੀਕ ਆ ਹੁਣ ਪਾਈਪ। ਆਹ ਰੂੜੀ ਕੱਢ ਦੋ ਬਸ ਇੱਕ ਆਹ, ਬਾਕੀ ਸਾਰਾ ਠੀਕ ਆ ਲੈਣ। ਇੱਥੇ ਆਹ, ਇੱਥੇ।
ਇੱਧਰਲੀ ਸਾਈਡ ਬਾਪੂ ਜੀ ਉੱਪਰ ਆ। ਬਸ। ਓਕੇ ਆ ਹੁਣ।
ਮੈਂ ਤਾਂ ਦੱਬ ਇੱਟ ਹੋ ਜਾਣਾ, ਹਾਂ ਹੋ ਗਿਆ, ਐਂ ਹੋ ਜਾਣਾ।
ਲਓ ਜੀ, ਕਹੀ ਕਰਤੀ ਇੱਧਰ।
ਇਹ ਕਿੱਥੇ ਲਾ ਦਈਏ ਨਾ ਹੁਣ?
ਹਾਂ, ਇਹ ਲਾ ਦੇ।
ਖੂੰਜੇ 'ਚ ਜੀ।
ਛੋਟੂ ਤੇ ਫੜ ਲਈ ਦੋ ਚਾਰ ਨਵੀਆਂ।
ਇੱਕੇ ਲੱਗੂਗੀ ਜੀ, ਲੱਗ ਜੂਗੀ ਦੂਈ ਜੀ। ਦੂਈ ਲੱਗ ਜੂਗੀ ਉੱਥੇ ਜੀ, ਇੱਕੇ ਲੱਗ ਗਈ। ਠੀਕ ਹੈ।
थोड़ा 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 भरने का सब देख। पतला कर ला उसको।
ਸਮਝ ਗਿਆ ਛੇਤੀ ਉਹ। ਛੇਤੀ ਉਹ ਸਮਝ ਗਿਆ, ਨਹੀਂ ਤਾਂ ਕਈ ਵਾਰੀ ਔਖਾ ਹੀ ਸਮਝਦਾ ਇਹ। ਸਹੀ ਗੱਲ ਆ। ਹੁਣ ਆਹ ਠੀਕ ਆ ਬਾਬਾ ਜੀ, ਆਹ ਬੰਦ ਬੰਦ ਜਿਹਾ ਹੋ ਗਿਆ ਇਹਦੇ ਨਾਲ। ਇੱਧਰ ਆਹ ਜਾਲੀ ਕਰਕੇ, ਊਂ ਕੰਧ ਜੀ ਕਰਕੇ। ਹੁਣ ਟੋਕੇ ਵਾਲੀ ਮਸ਼ੀਨ ਇੱਥੇ ਲੱਗੂਗੀ, ਹੈ ਨਾ?
ਹਾਂ, ਇੱਥੇ ਐਡਜਸਟ ਜੀ ਕਰ ਲੈਣੀ ਕਿਤੇ ਦੇਖ ਕੇ ਜਿੱਥੇ ਲੋਟ ਲੱਗੀ। ਗੱਡਣੀ ਤਾਂ ਅਸੀਂ ਹੈ ਨਹੀਂ।
ਆਇਓ ਰੱਖਣੀ ਆ ਟਾਇਰਾਂ ਤੇ। ਠੀਕ ਹੈ। ਕਿਤੇ ਟੋਕਾ ਟੁੱਕਦੇ ਰੁੜ ਨਾ ਜਾਵੇ, ਪਰ ਉਧਰ ਮੈਂ ਟੋਕਾ ਟੁੱਕਾ ਉਧਰ ਰੁੜ ਜਾਵੇ ਨਾਲੇ। ਹੈਂ?
ਜਿੱਥੇ ਕੱਖ ਪਾਉਣਾ ਉੱਥੇ ਹੀ।
ਉੱਥੇ ਹੀ ਰੜੋ ਕੇ ਲੈ ਜਾਇਆ ਕਰਨੀ ਕੋਲੇ।
ਮੈਂ ਇੱਧਰ ਨੂੰ ਵੀ ਲੈ ਗਿਆ।
ਬਸ ਠੀਕ ਆ ਜੀ। ਬਸ ਠੀਕ ਆ।
ਇੱਥੇ ਤੇ ਪੱਟਿਆ, ਇੱਥੇ ਦਾ ਪਤਾ ਨਹੀਂ ਫੇਰ।
ਹੋਰ ਹੀ ਬਾਪੇ ਪੈਪ ਚੇਂਜ ਕਰਤਾ, ਨਵਾਂ ਪਾਤਾ, ਪੁਰਾਣਾ ਕੱਢਤਾ। ਠੀਕ ਹੈ ਨਾ?
ਬਦਲੇ ਦਿੰਦਾ ਮੇਰੇ ਤੇ ਅੱਜ।
ਇਹ ਵੀ ਹੈ ਫੁੱਲ ਭਰ ਭਰ ਕੇ ਭੇਜਦਾ ਹੈ ਨਾ। ਕਿਸਨੇ ਭਰਾ? ਆਹ ਦੇ।
ਬੋਲਾ ਆਓ।
ਹੁਣ ਜੇ ਕੱਸੀ ਬੜਾ ਹੈ, ਫੇਰ ਤੂੰ ਕਿਤੇ ਭਰ ਦੂੰਗਾ।
ਹਾਂ, ਹੁਣ ਠੀਕ ਆ। ਉਰੇ ਤੇ ਤਾਂ ਜ਼ਿਆਦਾ ਪੈਣਾ, ਉਰੇ ਜਗ੍ਹਾ ਚੌੜੀ ਆ। ਊਂ ਘਟਣ ਲੱਗ ਜਾਣਾ ਪਰ ਉਰੇ। ਉਰੇ ਊਂ ਥੋੜਾ ਜਿਹਾ ਜ਼ਿਆਦਾ ਪੈਣਾ, ਪਰ ਊਂ ਢਾਲ ਜੀ ਬਣ ਜਾਣੀ ਹੈ, ਘਟ ਜਾਣਾ।